ਅੱਜ ਸੁਲਤਾਨਪੁਰ ਲੋਧੀ ਦੀ ਪਵਿੱਤਰ ਨਗਰੀ ਦੇ ਵਿੱਚ ਸ਼੍ਰੀ ਅਯੋਧਿਆ ਧਾਮ ਤੋਂ ਭਗਵਾਨ ਸ਼੍ਰੀ ਰਾਮ ਜੀ ਦੇ ਬਾਈ ਜਨਵਰੀ ਨੂੰ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਅਕਸ਼ਤ, ਪਵਿੱਤਰ ਅਕਸ਼ਤ ਸਾਡੇ ਸੁਲਤਾਨਪੁਰ ਦੇ ਵਿੱਚ ਕਲਸ਼ ਆਏ ਆ। ਅੱਜ ਸਾਰੇ ਹਿੰਦੂ ਸਮਾਜ ਨੇ ਇਹਨਾਂ ਦਾ ਸਵਾਗਤ ਕੀਤਾ ਤਹਿ ਦਿਲੋਂ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਉਹਨਾਂ ਨੂੰ ਸ਼੍ਰੀ ਭਾਰਾਮੱਲ ਮੰਦਿਰ 'ਚ ਸਥਾਪਿਤ ਕੀਤਾ। ਤੇ ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਹਿੰਦੂ ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਇਹ ਕੰਮ ਇੰਨੇ ਸਮੇਂ ਬਾਅਦ ਹੋਇਆ, ਜਿਹਦੀ ਬਹੁਤ ਪਹਿਲਾਂ ਲੋੜ ਸੀ, ਪਰ ਜਦੋਂ ਪ੍ਰਭੂ ਨੇ ਕਰਾਉਣਾ ਉਦੋਂ ਹੀ ਆਪਣੇ ਹੱਥੀਂ ਕਰਾਉਣਾ।
ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਜਿਹੜਾ ਕਿ ਅਯੋਧਿਆ ਦੇ ਅੰਦਰ ਹੋਣ ਜਾ ਰਿਹਾ। ਪੰਜ ਸੌ ਸਾਲਾਂ ਦੇ ਬਾਅਦ ਜਿਹੜੀ ਜਿੱਤ ਸਾਰੇ ਸਮਾਜ ਨੂੰ ਮਿਲੀ ਆ, ਲੱਖਾਂ ਰਾਮ ਭਗਤਾਂ ਦੇ, ਰਾਮਦੂਤਾਂ ਦੇ ਬਲੀਦਾਨ ਤੋਂ ਬਾਅਦ ਇਹ ਜਿਹੜੀ ਲੜਾਈ ਆ ਲਗਾਤਾਰ ਚੱਲਦੀ ਰਹੀ।
ਪੰਜ ਸੌ ਸਾਲ ਦੇ ਸੰਘਰਸ਼ ਤੋਂ ਬਾਅਦ ਉੱਥੇ ਇੱਕ ਬੜਾ ਹੀ ਖੂਬਸੂਰਤ ਜਿਹੜਾ ਮੰਦਿਰ ਹੈ ਉਹਦਾ ਨਿਰਮਾਣ ਕੀਤਾ ਔਰ ਇਹ ਕਲਸ਼ ਜਿਹੜੇ ਨੇ ਘਰ ਘਰ ਦੇ ਵਿੱਚ ਲਿਜਾਣ ਤੋਂ ਬਾਅਦ ਵਾਪਸ ਜਿਹੜੇ ਨੇ ਅਯੁੱਧਿਆ ਪਹੁੰਚਣਗੇ। ਸੋ ਬੜੀ ਇਹ ਖੁਸ਼ੀ ਦੀ ਗੱਲ ਹੈ, ਵਧਾਈ ਦਿੰਦਾ ਮੈਂ ਸਾਰਿਆਂ ਨੂੰ ਕਿ ਇਹ ਇੰਨਾ ਸੋਹਣਾ, ਇੰਨਾ ਸੁੰਦਰ ਜਿਹੜਾ ਮੰਦਿਰ ਹੈ ਉੱਥੇ ਨਿਰਮਾਣ ਹੋਇਆ।
ਅੱਜ ਸਾਡੇ ਹਿੰਦੂਆਂ 'ਚ ਬਹੁਤ ਵੱਡਾ ਉਤਸ਼ਾਹ ਵਾ ਔਰ ਅਸੀਂ ਅੱਜ ਕਲਸ਼ ਯਾਤਰਾ ਜੋ ਅਯੁੱਧਿਆ ਤੋਂ ਆਈ ਆ, ਉਹਦੇ ਸਾਰੇ ਇੱਥੇ ਯਾਤਰਾ ਨਿਕਲੀ ਆ ਔਰ ਅੱਜ ਸਾਰੇ ਮੰਦਿਰਾਂ ਦੇ ਵਿੱਚ ਉਹ ਕਲਸ਼ ਜਿਹੜੇ ਆ ਉਹ ਸਥਾਪਿਤ ਕੀਤੇ ਜਾਣਗੇ। ਔਰ ਬਾਈ ਜਨਵਰੀ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਜਿੱਦਾਂ ਭਗਵਾਨ ਰਾਮ ਚੌਦਾਂ ਸਾਲ ਬਾਅਦ ਅਯੁੱਧਿਆ ਵਾਪਸ ਆਏ ਸੀ, ਉੱਦਾਂ ਹੀ ਪੰਜ ਸੌ ਸਾਲ ਬਾਅਦ ਇੱਕ ਮਹਾ ਦੀਵਾਲੀ ਦੇ ਤੌਰ ਦੇ ਉੱਤੇ ਅਸੀਂ ਇਸ ਫੰਕਸ਼ਨ ਨੂੰ ਮਨਾਵਾਂਗੇ।
ਅੱਜ ਸੁਲਤਾਨਪੁਰ ਲੋਧੀ ਦੀ ਪਵਿੱਤਰ ਨਗਰੀ ਦੇ ਵਿੱਚ ਸ਼੍ਰੀ ਅਯੋਧਿਆ ਧਾਮ ਤੋਂ ਭਗਵਾਨ ਸ਼੍ਰੀ ਰਾਮ ਜੀ ਦੇ ਬਾਈ ਜਨਵਰੀ ਨੂੰ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਅਕਸ਼ਤ, ਪਵਿੱਤਰ ਅਕਸ਼ਤ ਸਾਡੇ ਸੁਲਤਾਨਪੁਰ ਦੇ ਵਿੱਚ ਕਲਸ਼ ਆਏ ਆ। ਅੱਜ ਸਾਰੇ ਹਿੰਦੂ ਸਮਾਜ ਨੇ ਇਹਨਾਂ ਦਾ ਸਵਾਗਤ ਕੀਤਾ ਤਹਿ ਦਿਲੋਂ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਉਹਨਾਂ ਨੂੰ ਸ਼੍ਰੀ ਭਾਰਾਮੱਲ ਮੰਦਿਰ 'ਚ ਸਥਾਪਿਤ ਕੀਤਾ। ਤੇ ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਔਰ ਹਿੰਦੂ ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਇਹ ਕੰਮ ਇੰਨੇ ਸਮੇਂ ਬਾਅਦ ਹੋਇਆ, ਜਿਹਦੀ ਬਹੁਤ ਪਹਿਲਾਂ ਲੋੜ ਸੀ, ਪਰ ਜਦੋਂ ਪ੍ਰਭੂ ਨੇ ਕਰਾਉਣਾ ਉਦੋਂ ਹੀ ਆਪਣੇ ਹੱਥੀਂ ਕਰਾਉਣਾ। ਤੇ ਮੈਂ ਬੇਨਤੀ ਕਰਾਂਗਾ ਸਾਰੇ ਇਲਾਕੇ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਕਲਸ਼ ਦੇ ਦਰਸ਼ਨ ਕਰਨ ਔਰ ਅਕਸ਼ਤ ਆਪਣੇ ਘਰਾਂ 'ਚ ਸਥਾਪਿਤ ਕਰਨ। ਜੋ ਬਾਈ ਤਰੀਕ ਬਾਈ ਜਨਵਰੀ ਨੂੰ ਜੋ ਪ੍ਰਭੂ ਰਾਮ ਦੇ ਰਾਮ ਲੱਲਾ ਜੀ ਦੇ ਪ੍ਰਾਣ ਪ੍ਰਤਿਸ਼ਠਾ ਮੰਦਿਰ 'ਚ ਹੋਏਗੀ, ਉਸ ਦਿਨ ਇਹ ਜਿਹੜੇ ਅਕਸ਼ਤ ਉੱਥੇ ਚੜਾਏ ਜਾਣਗੇ। ਤਾਂ ਮੇਰੀ ਸਾਰਾ ਇਲਾਕਾ ਨੂੰ ਦੁਬਾਰਾ ਪੁਰਜੋਰ ਬੇਨਤੀ ਹੈ ਕਿ ਇਸ ਮਹਾਨ ਯੱਗ ਦੇ ਵਿੱਚ ਸਾਥ ਦੇਣ। ਬਹੁਤ ਬਹੁਤ ਧੰਨਵਾਦ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਜੈ ਸ਼੍ਰੀ ਰਾਮ।
ਅਯੋਧਿਆ ਤੋਂ ਅਕਸ਼ਤ ਤੇ ਕਲਸ਼ ਜਿਹੜੇ ਨੇ ਉਹ ਸੁਲਤਾਨਪੁਰ ਪੁੱਜੇ ਨੇ। ਪੰਜ ਸੌ ਸਾਲ ਦੇ ਸੰਘਰਸ਼ ਤੋਂ ਬਾਅਦ ਉੱਥੇ ਇੱਕ ਬੜਾ ਹੀ ਖੂਬਸੂਰਤ ਜਿਹੜਾ ਮੰਦਿਰ ਹੈ ਉਹਦਾ ਨਿਰਮਾਣ ਕੀਤਾ ਔਰ ਇਹ ਕਲਸ਼ ਜਿਹੜੇ ਨੇ ਘਰ ਘਰ ਦੇ ਵਿੱਚ ਲਿਜਾਣ ਤੋਂ ਬਾਅਦ ਵਾਪਸ ਜਿਹੜੇ ਨੇ ਅਯੋਧਿਆ ਪਹੁੰਚਣਗੇ। ਸੋ ਬੜੀ ਇਹ ਖੁਸ਼ੀ ਦੀ ਗੱਲ ਹੈ, ਵਧਾਈ ਦਿੰਦਾ ਮੈਂ ਸਾਰਿਆਂ ਨੂੰ ਕਿ ਇਹ ਇੰਨਾ ਸੋਹਣਾ, ਇੰਨਾ ਸੁੰਦਰ ਜਿਹੜਾ ਮੰਦਿਰ ਹੈ ਉੱਥੇ ਨਿਰਮਾਣ ਹੋਇਆ। ਸੋ ਇਹ ਯਾਤਰਾ ਜਿਹੜੀ ਹੈ ਬਾਈ ਬਾਈ ਤਰੀਕ ਨੂੰ ਪੰਦਰਾਂ ਦਿਨ ਇੱਥੇ ਘਰ ਘਰ ਲਿਜਾਣ ਤੋਂ ਬਾਅਦ ਬਾਈ ਤਰੀਕ ਨੂੰ ਉੱਥੇ ਜਿਹੜਾ ਮੰਦਿਰ ਦਾ ਉਦਘਾਟਨ ਕਰਨਾ ਹੈ, ਉਹਦੇ ਵਾਸਤੇ ਜਿਹੜੀ ਹੈ ਸਾਰਾ ਜਿਹੜਾ ਕੰਪਲੀਟ ਹੋਊਗਾ। ਸੋ ਸਾਰੀਆਂ ਮੈਂ ਜਿਹੜੇ ਰਾਮ ਭਗਤ ਨੇ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਜਿਹੜਾ ਕਿ ਅਯੋਧਿਆ ਦੇ ਅੰਦਰ ਹੋਣ ਜਾ ਰਿਹਾ, ਪੰਜ ਸੌ ਸਾਲਾਂ ਦੇ ਬਾਅਦ ਜਿਹੜੀ ਜਿੱਤ ਸਾਰੇ ਸਮਾਜ ਨੂੰ ਮਿਲੀ ਹੈ, ਲੱਖਾਂ ਰਾਮ ਭਗਤਾਂ ਦੇ, ਰਾਮਦੂਤਾਂ ਦੇ ਬਲੀਦਾਨ ਤੋਂ ਬਾਅਦ ਇਹ ਜਿਹੜੀ ਲੜਾਈ ਆ ਲਗਾਤਾਰ ਚੱਲਦੀ ਰਹੀ। ਸੋਲਾਂ ਸੌ ਅੱਸੀ ਈਸਵੀ ਦੇ ਅੰਦਰ ਉੱਥੋਂ ਚਿਮਟਾਧਾਰੀ ਸਾਧੂਆਂ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪੱਤਰ ਲਿਖ ਕੇ ਉੱਥੇ ਬੁਲਾਇਆ ਗਿਆ ਕਿ ਇੱਥੇ ਆਪਣੀ ਸੈਨਾ ਭੇਜੋ ਤੇ ਸੈਨਾ ਭੇਜ ਕੇ ਅਸੀਂ ਇੱਥੇ ਆਪਣਾ ਕਬਜ਼ਾ ਦੁਬਾਰਾ ਸਾਬਿਤ ਕਰੀਏ। ਗੁਰੂ ਗੋਬਿੰਦ ਸਿੰਘ ਜੀ ਦੀ ਸੈਨਾ ਨੇ ਸੋਲਾਂ ਸੌ ਅੱਸੀ ਤੇ ਸੋਲਾਂ ਸੌ ਚੁਰਾਸੀ ਤੱਕ ਉੱਥੇ ਕਾਬਜ਼ ਰਹੇ, ਪਰ ਉਸ ਤੋਂ ਬਾਅਦ ਹੀ ਔਰੰਗਜ਼ੇਬ ਨੇ ਦੁਬਾਰਾ ਫੇਰ ਉਹਨੂੰ ਉੱਥੇ ਆਇਆ ਤੇ ਆਉਣ ਤੋਂ ਬਾਅਦ ਹਿੰਦੂ ਸਮਾਜ ਲਗਾਤਾਰ ਇਸ ਲਈ ਸੰਘਰਸ਼ ਕਰਦਾ ਗਿਆ। ਲਗਾਤਾਰ ਹਰ ਪੀੜ੍ਹੀ ਨੇ ਸੰਘਰਸ਼ ਕੀਤਾ। ਆਜ਼ਾਦੀ ਤੋਂ ਬਾਅਦ ਇਹ ਸੰਘਰਸ਼ ਥੋੜਾ ਹੋਰ ਤੇਜ਼ ਹੋਇਆ ਤੇ ਤੇਜ਼ ਦੇ ਫਲਸਰੂਪ ਜਿਹੜੇ ਵਕੀਲ ਸਾਹਿਬ ਸੀਗੇ, ਜਿਨ੍ਹਾਂ ਨੇ ਚਾਲੀ ਦਿਨ ਤੱਕ ਲਗਾਤਾਰ ਇਸ ਵਾਸਤੇ ਲੜਾਈ ਲੜੀ ਸੁਪਰੀਮ ਕੋਰਟ ਦੇ ਅੰਦਰ, ਉਹ ਨੰਗੇ ਪੈਰੀ ਬਿਲਕੁਲ ਬਾਨਵੇਂ ਸਾਲ ਦੀ ਉਮਰ ਦੇ ਅੰਦਰ ਕੋਰਟ ਦੇ ਅੰਦਰ ਲੜਾਈ ਲੜਦੇ ਰਹੇ ਔਰ ਤਾਕਤ ਭਗਵਾਨ ਰਾਮ ਤੋਂ ਉਹਨਾਂ ਨੂੰ ਮਿਲਦੀ ਰਹੀ ਇਸ ਪ੍ਰਤੀ, ਤੇ ਜਿਹਦੇ ਫਲਸਰੂਪ ਅਸੀਂ ਨਵੰਬਰ ਦੋ ਹਜ਼ਾਰ ਉੱਨੀ ਦੇ ਅੰਦਰ ਇਹ ਲੜਾਈ ਜਿੱਤੇ ਤੇ ਪੰਜ ਅਗਸਤ ਦੋ ਹਜ਼ਾਰ ਵੀਹ ਨੂੰ ਜਿਹੜੀ ਫਾਊਂਡੇਸ਼ਨ ਸਟੋਨ ਨਰਿੰਦਰ ਮੋਦੀ ਜੀ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ ਰੱਖਿਆ ਗਿਆ ਤੇ ਉਹ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਜਿਹੜਾ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ ਤੇ ਉਸ ਦਿਨ ਸਾਰੇ ਹਿੰਦੁਸਤਾਨ ਦੇ ਵਿੱਚ ਦੀਵਾਲੀ ਮਨਾਈ ਜਾਏਗੀ ਤੇ ਇਹ ਇੱਕ ਸਮਾਜ ਨੂੰ ਏਕਤਾ ਤੇ ਇਕੱਠਾ ਕਰਨ ਦਾ ਕਾਰਜਕ੍ਰਮ ਆ। ਧੰਨਵਾਦ ਜੀ।
ਤੇ ਮੰਦਰ ਕਮੇਟੀ ਭਾਰਾਮਲ ਮੰਦਰ ਤੋਂ ਅੱਜ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਵੀ ਬਾਈ ਜਨਵਰੀ ਨੂੰ ਭਗਵਾਨ ਰਾਮ ਦਾ ਜੋ ਸੁਪਨਾ ਸਾਡਾ ਸੀ, ਕੋਈ ਨੀਅਰ ਅਬਾਊਟ ਪੰਜ ਸੌ ਸਾਲ ਮੁਗਲਾਂ ਨੇ ਸਾਡੇ ਤੇ ਰਾਜ ਕੀਤਾ ਔਰ ਸਾਡੇ ਮੰਦਰ ਨੂੰ ਢਾਹ ਕੇ ਉਹ ਉੱਥੇ ਮਸਜਿਦ ਬਣਾਤੀ। ਅੱਜ ਜੋ ਸਾਡਾ ਸੁਪਨਾ ਵਾ ਪੰਜ ਸੌ ਸਾਲ ਬਾਅਦ ਸਾਕਾਰ ਹੋਇਆ ਔਰ ਜਿਹੜਾ ਇੰਨਾ ਜ਼ਿਆਦਾ ਜਿਹੜਾ ਮੋਦੀ ਸਰਕਾਰ ਨੇ ਇਸ ਨੂੰ ਸੁਪਨੇ ਨੂੰ ਸਾਕਾਰ ਕੀਤਾ, ਅੱਜ ਸਾਡੇ ਹਿੰਦੂਆਂ 'ਚ ਬਹੁਤ ਵੱਡਾ ਉਤਸ਼ਾਹ ਵਾ। ਔਰ ਅਸੀਂ ਅੱਜ ਕਲਸ਼ ਯਾਤਰਾ ਜੋ ਅਯੋਧਿਆ ਤੋਂ ਆਈ ਆ, ਉਹਦੇ ਸਾਰੇ ਇੱਥੇ ਯਾਤਰਾ ਨਿਕਲੀ ਆ ਔਰ ਅੱਜ ਸਾਰੇ ਮੰਦਿਰਾਂ ਦੇ ਵਿੱਚ ਉਹ ਕਲਸ਼ ਜਿਹੜੇ ਆ ਉਹ ਸਥਾਪਿਤ ਕੀਤੇ ਜਾਣਗੇ। ਔਰ ਬਾਈ ਜਨਵਰੀ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਜਿੱਦਾਂ ਭਗਵਾਨ ਰਾਮ ਚੌਦਾਂ ਸਾਲ ਬਾਅਦ ਅਯੋਧਿਆ ਵਾਪਸ ਆਏ ਸੀ, ਉੱਦਾਂ ਹੀ ਪੰਜ ਸੌ ਸਾਲ ਬਾਅਦ ਇੱਕ ਮਹਾ ਦੀਵਾਲੀ ਦੇ ਤੌਰ ਦੇ ਉੱਤੇ ਅਸੀਂ ਇਸ ਫੰਕਸ਼ਨ ਨੂੰ ਮਨਾਵਾਂਗੇ ਜੋ ਅਯੋਧਿਆ ਦੇ ਵਿੱਚ ਆ। ਦੀ ਆਪਾਂ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਵਿਸ਼ਵ ਵਾਸੀਆਂ ਨੂੰ ਮੈਂ ਇੱਕ ਪ੍ਰਾਰਥਨਾ ਕਰੂੰ, ਆਪਣੇ ਆਪਣੇ ਘਰਾਂ 'ਚ ਉਹ ਸੈਂਕੜੇ ਜੀ ਦੀਏ ਜਲਾ ਕੇ ਇਹ ਪ੍ਰਮਾਣ ਦੇਣ ਵੀ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਇਸ ਗੱਲ ਤੋਂ ਵੀ ਸਾਡਾ ਇਹ ਸੁਪਨਾ ਸਾਕਾਰ ਹੋਇਆ। ਜੈ ਹਿੰਦ, ਜੈ ਸ਼੍ਰੀ ਰਾਮ।